ਪੰਜਾਬ ਵਿਧਾਨ ਸਭਾ ਚੋਣਾਂ ਲਈ ਨਾਮਜ਼ਦਗੀਆਂ ਭਰਨ ਦੇ ਆਖਰੀ ਦਿਨ ਬੈਂਸ ਭਰਾਵਾਂ ਨੇ ਵੀ ਨਾਮਜ਼ਦਗੀਆਂ ਭਰੀਆਂ। ਸਿਮਰਜੀਤ ਬੈਂਸ ਲੁਧਿਆਣਾ ਦੇ ਆਤਮਨਗਰ ਹਲਕੇ ਅਤੇ ਉਹਨਾਂ ਦੇ ਭਰਾ ਬਲਵਿੰਦਰ ਬੈਂਸ ਨੇ ਲੁਧਿਆਣਾ ਦੱਖਣੀ ਤੋਂ ਲੋਕ ਇਨਸਾਫ ਪਾਰਟੀ ਦੇ ਉਮੀਦਵਾਰ ਵਜੋਂ ਨਾਮਜ਼ਦਗੀ ਭਰੀ। ਲੋਕ ਇਨਸਾਫ ਪਾਰਟੀ ਦਾ ਪੰਜਾਬ 'ਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਹੈ। ਬੈਂਸ ਭਰਾਵਾਂ ਦਾ ਲੁਧਿਆਣਾ 'ਚ ਚੰਗਾ ਆਧਾਰ ਮੰਨਿਆ ਜਾਂਦਾ ਹੈ।
ਜਿੰਨੀ ਵੱਡੀ ਲੋਕਾਂ ਦੇ ਅੰਦਰ ਜੋਸ਼ ਭਰੀ ਤਬਦੀਲੀ ਦੀ ਕ੍ਰਾਂਤੀ ਹੈ, ਮੈਂ ਆਪਣੇ ਸੰਗਤ ਦੀ ਸੇਵਾ ਦੇ ਸਤਾਰਾਂ ਅਠਾਰਾਂ ਸਾਲ ਦੇ ਅਰਸੇ 'ਚ ਐਸੀ ਕਦੇ ਲੋਕਾਂ ਦੇ ਅੰਦਰ ਤਬਦੀਲੀ ਦੀ ਲਹਿਰ ਨਹੀਂ ਦੇਖੀ, ਜੋਸ਼ ਨਹੀਂ ਦੇਖਿਆ। ਬਿਨਾਂ ਕਿਸੇ ਪ੍ਰਬੰਧਾਂ ਤੋਂ, ਬਿਨਾਂ ਝੰਡੀ ਡੰਡੀ ਬੈਨਰ, ਮੈਂ ਮਾਝਾ, ਮਾਲਵਾ, ਦੁਆਬਾ ਸਾਰੀਆਂ ਬੈਲਟਾਂ 'ਚ ਜਾ ਕੇ ਆਇਆ, ਆਪ ਮੁਹਾਰੇ ਲੋਕ ਲੱਗੇ ਹੋਏ ਆ। ਉਹਦੇ ਪਿੱਛੇ ਕਾਰਨ ਹੈ ਕਿ ਜਿਹੜਾ ਸੱਤਰ ਸਾਲ ਤੋਂ ਕਾਂਗਰਸ ਤੇ ਅਕਾਲੀ ਦਲ ਕਲਚਰ ਚੱਲਿਆ ਆ ਰਿਹਾ, ਰਲ ਕੇ ਪੰਜਾਬ ਦੇ ਲੋਕਾਂ ਨੂੰ ਲੁੱਟਣ ਤੇ ਕੁੱਟਣ ਦਾ ਸਿਸਟਮ ਆ, ਅੱਜ ਉਹਦੇ ਵਿਰੁੱਧ ਲੋਕ ਇੱਕ ਮੰਚ ਤੇ ਇਕੱਠੇ ਹੋਏ ਆ।
ਜਿਹੜੀ ਲੋਕਾਂ 'ਚ ਕ੍ਰਾਂਤੀ ਦੀ ਲਹਿਰ ਹੈ, ਕੈਸਾ ਜਜ਼ਬਾ ਹੈ, ਲੋਕ ਤਾਂ ਐਸੀ ਤਬਦੀਲੀ ਚਾਹੁੰਦੇ ਆ। ਮੈਨੂੰ ਲੱਗਦਾ ਅਸੀਂ ਸੌ ਪਲੱਸ ਕਹਿੰਦੇ ਸੀ, ਪਰ ਅੱਜ ਐਂ ਲੱਗਦਾ ਕਿ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਲੋਕ ਇਨਸਾਫ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਫਤਿਹ ਹੋਊ।
ਬੋਲੇ ਸੋ ਨਿਹਾਲ।
ਇਸ ਤੋਂ ਇਲਾਵਾ ਅੱਜ ਖੇਤੀਬਾੜੀ ਮੰਤਰੀ ਤੋਤਾ ਸਿੰਘ ਨੇ ਵੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਤੋਤਾ ਸਿੰਘ ਮੋਗਾ ਦੇ ਧਰਮਕੋਟ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ।